ਬਲਾਚੌਰ ਦੀਆਂ ਹੋਈਆਂ ਨਗਰ ਨਿਗਮ ਚੋਣਾਂ ਵਿੱਚ ਨਵੇਂ ਬਣੇ ਐਮ ਸੀ ਰਾਧੇ ਸ਼ਾਮ ਉਰਫ ਬਿੱਲੂ ਚੌਧਰੀ ਦੇ ਗ੍ਰਹਿ ਵਿਖੇ ਕੁਲਵਿੰਦਰ ਭਾਟਾ ਸਮਾਜ ਸੇਵੀ ਅਤੇ ਐਸਆਈ ਵਰਿੰਦਰ ਕੁਮਾਰ, ਉਹਨਾਂ ਦੇ ਨਾਲ ਬਲਦੇਵ ਰਾਜ, ਉਹਨਾਂ ਦੇ ਗ੍ਰਹਿ ਵਿਖੇ ਉਹਨਾਂ ਨੂੰ ਵਧਾਈ ਦੇਣ ਪਹੁੰਚੇ। ਆਓ ਕਰਦੇ ਹਾਂ ਗੱਲ। ਹਾਂਜੀ ਚੌਧਰੀ ਸਾਹਿਬ, ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ ਤੇ ਤੁਸੀਂ ਐਮਸੀ ਬਣੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ ਅੱਗੇ ਤੋਂ ਆਉਣ ਵਾਲੇ ਸਮੇਂ 'ਚ ਕਿਹੜੇ ਕਿਹੜੇ ਕੰਮ ਜਿਹੜੇ ਰਹਿੰਦੇ ਆ ਤੁਸੀਂ ਕਰਵਾਉਣੇ ਜਾ ਰਹੇ ਹੋ?
ਪਹਿਲਾਂ ਤਾਂ ਮੁਬਾਰਕਾਂ ਜਿਹੜੀ ਤੁਸੀਂ ਦਿੱਤੀਆਂ ਹੈਗੀਆਂ, ਉਹਦਾ ਧੰਨਵਾਦ ਕਰਦਾ ਤੁਹਾਨੂੰ। ਤੇ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਮੈਂ ਲੋਕਾਂ ਦੇ ਨਾਲ ਵਿਕਾਸ ਸੰਬੰਧੀ ਵਚਨ ਕੀਤੇ ਹਨ, ਉਹ ਮੈਂ ਪੂਰੇ ਕਰਾਂਗਾ। ਤੇ ਪਹਿਲਾਂ ਵੀ ਮੈਂ ਕਾਫੀ ਗਰੀਬਾਂ ਪ੍ਰਤੀ ਜਿਹੜੇ ਕੰਮ ਕੀਤੇ ਹਨ, ਹੋਰ ਵੀ ਜ਼ਿਆਦਾ ਪੂਰੇ ਬਲਾਚੌਰ ਵਾਸਤੇ ਸਾਰਿਆਂ ਲਈ ਮੈਂ ਜਿਹੜਾ ਹੈਗਾ ਪੂਰਾ ਵਚਨਬੱਧ ਰਹਾਂਗਾ। ਅਤੇ ਮੈਂ ਸਾਰੇ ਹੀ ਵੋਟਰਾਂ ਦਾ ਧੰਨਵਾਦ ਹਾਂ। ਮੈਨੂੰ ਤਾਂ ਐਂ ਮਹਿਸੂਸ ਹੋ ਰਿਹਾ ਕਿ ਸਾਰਿਆਂ ਨੇ ਮੈਨੂੰ ਹੀ ਵੋਟਾਂ ਪਾਈਆਂ। ਮੈਨੂੰ ਜਿਹੜਾ ਹੈਗਾ ਕਿਸੇ ਦੇ ਨਾਲ ਕੋਈ ਵੀ ਫਰਕ ਨਹੀਂ ਨਜ਼ਰ ਆਉਂਦਾ। ਸਾਰੇ ਮੇਰੇ ਭੈਣ ਭਰਾ ਨੇ, ਮੇਰੇ ਬਜ਼ੁਰਗ ਨੇ, ਮੇਰੀਆਂ ਮਾਤਾਵਾਂ ਹਨ। ਤੇ ਔਰ ਮੈਂ ਉਹਨਾਂ ਦਾ ਬਹੁਤ ਹੀ ਜ਼ਿਆਦਾ ਧੰਨਵਾਦੀ ਹਾਂ। ਮੈਂ ਉਹਨਾਂ ਦਾ ਕਿੱਦਾਂ ਮੈਂ ਪਹਿਲਾ ਇਲੈਕਸ਼ਨ ਲੜਿਆ ਹੈਗਾ ਔਰ ਮੇਰੀ ਪਹਿਲੀ ਸਪੀਚ ਹੈ ਤੇ ਮੈਂ ਸਾਰਿਆਂ ਲਈ ਬੇਨਤੀ ਕਰਦਾ ਹਾਂ ਕਿ ਮੈਂ ਤੁਹਾਡੇ ਜਿਹੜੇ ਹੈਗੇ ਤੁਹਾਡੇ ਨਾਲ ਮੇਰੇ ਵਾਅਦੇ ਕੀਤੇ ਹਨ, ਮੈਂ ਉਹਨਾਂ 'ਤੇ ਪੂਰਾ ਉਤਰਾਂ ਤੇ ਉਸ ਪਰਮਾਤਮਾ ਕੋਲੋਂ ਮੈਂ ਸ਼ਕਤੀ ਚਾਹੁੰਦਾ ਹਾਂ ਕਿ ਮੈਂ ਜੋ ਵੀ ਤੁਹਾਡੇ ਨਾਲ ਵਾਅਦੇ ਕੀਤੇ ਹਨ, ਮੈਂ ਪੂਰਾ ਕਰਾਂ। ਮੈਂ ਤੁਹਾਡਾ ਬਹੁਤ ਹੀ ਬਹੁਤ ਬਹੁਤ ਹੀ ਧੰਨਵਾਦ ਮੈਂ ਕਰਨ ਲਈ ਮੇਰੇ ਕੋਲ ਹੋਰ ਤਾਂ ਕੁਛ ਨਹੀਂ ਹੈਗਾ। ਮੈਂ ਜਾਣੀ ਕਿ ਤੁਹਾਡਾ ਰਿਣੀ ਰਹਾਂਗਾ ਔਰ ਹਰ ਵਕਤ ਤੁਹਾਡੇ ਲਈ ਹਾਜ਼ਰ ਰਹਾਂਗਾ ਔਰ ਤੁਹਾਡੀ ਸੇਵਾ ਜਿਹੜਾ ਹੈਗਾ ਪੂਰਨ ਕਰਾਂਗਾ ਪੱਕਾ।
ਭਾਟਾ ਸਾਹਿਬ, ਤੁਸੀਂ ਰਾਧੇ ਸ਼ਾਮ ਜੀ ਐਮਸੀ ਬਣੇ ਆ, ਇਹਦੇ ਬਾਰੇ 'ਚ ਕੀ ਕਹਿਣਾ ਚਾਹੁੰਦੇ ਹੋ?
ਸਰ, ਸਭ ਤੋਂ ਪਹਿਲਾਂ ਤਾਂ ਮੈਂ ਬਾਰਡ ਨੰਬਰ 12 ਦੇ ਸਾਰੇ ਸੂਝਵਾਨ ਵੋਟਰਾਂ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਡੇ ਬਹੁਤ ਹੀ ਪਿਆਰੇ ਹਰਮਨ ਵੀਰ ਤੇ ਸਾਡੇ ਰਾਧੇ ਸ਼ਾਮ ਭਾਜੀ, ਜਿਨ੍ਹਾਂ ਨੂੰ ਪਿਆਰ ਨਾਲ ਬਿੱਲੂ ਚੌਧਰੀ ਸਾਰਾ ਵਾਰਡ ਕਹਿੰਦਾ ਹੈ, ਤੇ ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਐਮਸੀ ਬਣਾਇਆ। ਔਰ ਇਹ ਬਹੁਤ ਹੀ ਇੱਕ ਕਾਬਲ ਇਨਸਾਨ ਨੇ, ਨੇਕ ਦਿਲ ਇਨਸਾਨ ਨੇ। ਆਪਾਂ ਨੂੰ ਸਾਰਿਆਂ ਨੂੰ ਇਸ ਗੱਲ ਦਾ ਪਤਾ। ਲੋਕਾਂ ਨੇ ਇਸ ਕਰਕੇ ਵੀ ਬਹੁਤ ਆਪਣੀ ਸੂਝ ਤੇ ਸਿਆਣਪ ਦਾ ਸਬੂਤ ਦਿੱਤਾ, ਕਿਉਂਕਿ ਉੱਪਰ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਇਸ ਕਰਕੇ ਸਰਕਾਰ ਦਰਬਾਰ ਦੇ ਵਿੱਚ ਵੀ ਇਹਨਾਂ ਦੀ ਪੂਰੀ ਚੱਲਦੀ ਵੀ ਹੈ। ਸੋ ਵਿਕਾਸ ਦੇ ਜਿੰਨੇ ਵੀ ਕੰਮ ਨੇ, ਇਹ ਵੱਧ ਤੋਂ ਵੱਧ ਉਹ ਕੰਮ ਕਰਵਾਉਣਗੇ। ਅਤੇ ਅਸੀਂ ਵੀ ਹਮੇਸ਼ਾ ਸ਼੍ਰੀ ਰਾਧੇ ਸ਼ਾਮ ਜੀ ਦੇ, ਬਿੱਲੂ ਚੌਧਰੀ ਭਾਜੀ ਦੇ ਨਾਲ ਹਮੇਸ਼ਾ ਅਸੀਂ ਉਹਨਾਂ ਦੇ ਨਾਲ ਮੋਢਾ ਲਗਾ ਕੇ ਅਸੀਂ ਵੀ ਹਰ ਤਰੀਕੇ ਨਾਲ।